ਕਿਵੇਂ ਹੈ ਬੂਟਿਆ, ਕੁੱਬ ਜਿਹਾ ਕੱਢ ਕੇ ਤੁਰਦਾ ਐਂ? ਊਂ ਮੋਟਾ ਹੋਈ ਜਾਂਦਾ ਐਂ, ਪਰ ਬੁਢਾਪਾ ਦਿਸਣ ਲੱਗ ਪਿਆ ਤੇਰੇ 'ਤੇ ਤਾਂ। ਹਰਾ ਹੋ ਜਾ ਹਰਾ, ਕਿਉਂ ਮੁਰਝਾਈ ਜਾਂਦਾ ਹੈਂ ਦਿਨ-ਬ-ਦਿਨ? ਰੇਲਵੇ ਸਟੇਸ਼ਨ 'ਤੇ ਘਰ ਵਾਲੀ ਨਾਲ ਸ਼ਾਮ ਦੀ ਸੈਰ ਕਰਦੇ ਸਮੇਂ ਮੈਂ ਸਾਹਮਣੇ ਆਉਂਦੇ ਬੂਟਾ ਰਾਮ ਨੂੰ ਪੁੱਛਿਆ। ਬੂਟਾ ਰਾਮ ਕਿਸੇ ਮਹਿਕਮੇ 'ਚ ਲੱਗਿਆ ਬਾਬੂ ਹੈ। ਆਮ ਤੌਰ 'ਤੇ ਲੋਕ ਉਸਨੂੰ ਭੁਲੇਖੇ ਨਾਲ ਮਾਸਟਰ ਹੀ ਆਖ ਦਿੰਦੇ ਹਨ। ਉਸ ਦੇ ਘਰ ਵਾਲੀ ਕਿਸੇ ਸਕੂਲ ਵਿੱਚ ਟੀਚਰ ਲੱਗੀ ਹੋਈ ਹੈ। ਉਸ ਦਾ ਮੁੰਡਾ ਵੀ ਕਿਤੇ ਬਾਹਰ ਨੌਕਰੀ ਕਰਦਾ ਹੈ ਤੇ ਸਰਕਾਰ ਦੀ ਚੰਗੀ ਛਿੱਲ ਕੁੱਟਦੇ ਹਨ। ਪਰ ਬੂਟਾ ਰਾਮ ਤਾਂ ਮੈਨੂੰ ਅੱਜ ਜ਼ਿਆਦਾ ਹੀ ਉਦਾਸ ਜਿਹਾ ਲੱਗਿਆ। ਬੂਟਾ ਰਾਮ ਲੰਬਾ ਜਿਹਾ ਸਾਹ ਲੈ ਕੇ ਬਣਾਉਟੀ ਜਿਹਾ ਹੀ ਹਾਸਾ ਹੱਸਿਆ। ਮੈਨੂੰ ਜਾਪਿਆ ਇਹ ਕੋਈ ਲੰਬੀ ਕਹਾਣੀ ਸੁਣਾਊ, ਕਿਉਂਕਿ ਬੂਟਾ ਰਾਮ ਸ਼ੁਰੂ ਤੋਂ ਹੀ ਗਾਲੜੀ ਹੈ ਤੇ ਗੱਲ ਨੂੰ ਬਹੁਤ ਲਮਕਾਉਂਦਾ ਹੈ। ਮੈਂ ਘਰਦਿਆਂ ਨੂੰ ਇਕੱਲੇ ਹੀ ਪਲੇਟਫਾਰਮ 'ਤੇ ਸੈਰ ਕਰਨ ਦਾ ਇਸ਼ਾਰਾ ਕਰ ਦਿੱਤਾ ਤੇ ਉਹ ਵੀ ਤੁਰ ਪਈ। ਉਂਜ ਵੀ ਉਹ ਵਾਹਵਾ ਤੇਜ਼-ਤੇਜ਼ ਤੁਰਦੀ ਹੈ। ਸੈਰ ਵੇਲੇ ਮੈਂ ਅਕਸਰ ਪਿੱਛੇ ਹੀ ਰਹਿ ਜਾਂਦਾ ਹਾਂ। ਮੈਨੂੰ ਲੱਗਿਆ, ਚੱਲ ਮੈਂ ਵੀ ਭੋਰਾ ਅਰਮਾਨ ਕਰ ਲੂੰਗਾ। ਸੈਰ ਵੱਲੋਂ ਖਹਿੜਾ ਛੁੱਟ ਜੂਗਾ ਮੇਰਾ। ਬਾਬੂ ਜੀ, ਜਦੋਂ ਬੰਦਾ ਜ਼ਿੰਦਗੀ ਵਿੱਚ ਫੇਲ੍ਹ ਹੀ ਹੋ ਜੇ, ਆਪਣੇ ਹੀ ਦੁਸ਼ਮਣ ਬਣ ਜਾਣ ਜਾਂ ਧੋਖਾ ਦੇਣ ਲੱਗ ਪੈਣ ਤਾਂ ਬੰਦਾ ਬੁੱਢਾ ਨਾ ਹੋਊ ਤੇ ਹੋਰ ਕੀ ਜਵਾਨ ਹੋਊ? ਜਦੋਂ ਮਨ ਦੀਆਂ ਖੁਸ਼ੀਆਂ ਮਰ ਜਾਣ ਤੇ ਸੱਧਰਾਂ ਮਿਟ ਜਾਣ ਤਾਂ ਬੰਦੇ ਨੂੰ ਬਿਮਾਰੀਆਂ ਤਾਂ ਲੱਗਣੀਆਂ ਹੀ ਹੋਈਆਂ। ਜੇ ਅੰਦਰ ਖੁਸ਼ੀ ਹੋਵੇ ਤਾਂ ਬੰਦਾ ਹਵਾ ਵਿੱਚ ਹੀ ਉੱਡਿਆ ਫਿਰਦਾ ਹੈ, ਉਸ ਦੇ ਰੱਬ ਯਾਦ ਨਹੀਂ ਹੁੰਦਾ ਤੇ ਇਹ ਸਭ ਕਰਮਾਂ ਦੀਆਂ ਖੇਡਾਂ ਹਨ। ਮੈਨੂੰ ਵੇਖਣ 'ਤੇ ਕੀ ਲੱਗਦਾ ਬਈ, ਇਹ ਬੰਦਾ ਵੀ ਦੁਖੀ ਹੋਵੇਗਾ? ਗੱਲ ਕਰਦੇ ਦਾ ਉਸਦਾ ਚਿਹਰਾ ਮਾਸੂਮ ਜਿਹਾ ਹੋ ਗਿਆ। ਫਿਰ ਵੀ ਕੀ ਹੋਇਆ? ਮੈਂ ਹੁੰਗਾਰਾ ਭਰਨ ਦੇ ਲਹਿਜੇ ਨਾਲ ਪੁੱਛਿਆ। ਬਾਬੂ ਜੀ, ਪਹਿਲਾਂ ਤਾਂ ਮੇਰੀ ਜਵਾਕਾਂ ਦੇ ਮਾਪਿਆਂ ਨਾਲ ਵਿਗੜ ਗਈ। ਉਹ ਚਾਰੇ ਇਕੱਠੇ ਹੋ ਗਏ। ਹੁਣ ਗੱਲ-ਗੱਲ 'ਤੇ ਆਪਣੀਆਂ ਚਾਲਾਂ ਚੱਲਣ ਲੱਗੇ। ਉਹਨਾਂ ਆਪਣੀ ਮਾਂ ਨੂੰ ਜ਼ਰੀਆ ਬਣਾ ਕੇ ਮੇਰੇ ਘਰੇ ਬੇਲੋੜੀ ਦਖ਼ਲ-ਅੰਦਾਜ਼ੀ ਸ਼ੁਰੂ ਕਰ ਦਿੱਤੀ। ਮਾਂ-ਧੀ ਦੇ ਫ਼ੋਨ 'ਤੇ ਹੁੰਦੀ ਗੁਫ਼ਤਗੂ ਮੇਰੇ ਘਰੇ ਕਲੇਸ਼ ਦਾ ਕਾਰਨ ਬਣਨ ਲੱਗੀ, ਕਿਉਂਕਿ ਉਹ ਹਰ ਗੱਲ ਨੂੰ ਮੁੱਦਾ ਬਣਾ ਕੇ ਆਪਣੀ ਮਾਂ ਨੂੰ ਚੁੱਕਦੇ ਤੇ ਮਾਂ ਆਪਣੀ ਧੀ ਨੂੰ, ਤੇ ਕਲੇਸ਼ ਸ਼ੁਰੂ।
ਸਾਲੀ ਨਿੱਤ ਦੀ ਮਹਾਂਭਾਰਤ ਨੇ ਮੈਨੂੰ ਦਿਮਾਗੀ ਤੌਰ ਤੇ ਸਰੀਰ ਪੱਖੋਂ ਤੋੜ ਦਿੱਤਾ ਹੈ। ਉਹ ਮਹਾਂਭਾਰਤ ਤਾਂ 18 ਦਿਨ ਹੀ ਚੱਲੀ ਸੀ ਤੇ ਇਸ ਨੂੰ ਚੱਲਦੀ ਨੂੰ ਤਾਂ ਅੱਜ 5-6 ਸਾਲ ਹੋ ਗਏ ਹਨ। ਭੱਠ ਪਿਆ ਸੋਨਾ ਜਿਹੜਾ ਕੰਨਾਂ ਨੂੰ ਖਾਵੇ, ਸੋਚ ਕੇ ਮੈਂ ਉਹਨਾਂ ਦਾ ਵਰਕਾ ਹੀ ਪਾੜ ਦਿੱਤਾ। ਪਰ ਇਹ ਵੀ ਇੰਨਾ ਸੌਖਾ ਨਹੀਂ ਸੀ ਤੇ ਨਾ ਹੀ ਉਹ ਮੇਰਾ ਖਹਿੜਾ ਛੱਡਦੇ ਸਨ, ਸਗੋਂ ਉਲਟੀਆਂ ਸਿੱਧੀਆਂ ਧਮਕੀਆਂ ਦੇਣ ਲੱਗ ਪਏ ਤੇ ਮੇਰੇ ਸ਼ਰੀਕੇ ਕੋਲ ਜਾ ਕੇ ਮੇਰੇ ਖ਼ਿਲਾਫ਼ ਭੰਡੀ ਪ੍ਰਚਾਰ ਸ਼ੁਰੂ ਕਰ ਦਿੱਤਾ। ਅਖੇ ਅਸੀਂ ਸੁਲਟ ਲਾਂਗੇ। ਅਸੀਂ ਵੇਖੀਂ ਫੁੱਫੜ ਵਾਲੀ ਕਰਾਂਗੇ ਤੇਰੇ ਨਾਲ। ਘਰੋਂ ਸ਼ਾਂਤੀ ਤਾਂ ਉੱਡਣੀ ਹੀ ਸੀ ਤੇ ਚਾਰ ਮੂੰਹ ਮੱਥੇ ਲੱਗਣ ਵਾਲੇ ਸਨ, ਉਹ ਵੀ ਪਾਸਾ ਵੱਟ ਗਏ। ਰਹਿ ਗਿਆ ਇਕੱਲਾ, ਊਠ ਦੀ ਪੂਛ ਵਰਗਾ। ਯਾਰ ਦੋਸਤ ਤੇ ਕਰੀਬੀ ਵੀ ਮੂੰਹ ਮੋੜ ਗਏ। ਫਿਰ ਹੁਣ ਤੂੰ ਦੱਸ ਬੂਟਾ ਕਿਵੇਂ ਹਰਾ ਹੋਜੇ? ਫਿਰ ਲੈ ਆਪਣੇ ਸ਼ਰੀਕੇ ਨਾਲ ਵੀ ਆਡਾ ਲੱਗ ਗਿਆ। ਉਹ ਮੌਕਾ ਭਾਲਦੇ ਸਨ। ਸ਼ਰੀਕ ਦਾ ਸ਼ਰੀਕ ਹੀ ਹੁੰਦਾ ਹੈ। ਚਲੋ ਔਖਾ-ਸੌਖਾ ਕੱਟ ਲੈਂਦਾ। ਪੁੱਤਰਾਂ ਵਰਗਾ ਛੋਟਾ ਭਰਾ ਵੀ ਵੀਟਰ ਗਿਆ, ਅਖੇ ਤੂੰ ਮੇਰੇ ਨਾਲ ਨਿਆਂ ਨਹੀਂ ਕੀਤਾ, ਵੱਡਾ ਹੋਣ ਕਰਕੇ ਧੱਕਾ ਕਰ ਗਿਆ। ਉਹ ਵੀ ਮੂੰਹ ਸੁਜਾਈ ਫਿਰਦਾ ਹੈ। ਪਾਸਾ ਵੱਟ ਕੇ ਲੰਘ ਜਾਂਦਾ ਕੋਲ ਦੀ। ਘਰੇ ਗਿਆਂ ਨੂੰ ਵੀ ਢੰਗ ਨਾਲ ਨਹੀਂ ਬੁਲਾਉਂਦਾ। ਹੱਥੀਂ ਜੰਮੇ ਤੇ ਪੁੱਤਰਾਂ ਨਾਲੋਂ ਵੱਧ ਸਮਝੇ ਜਵਾਕ ਵੀ ਰੁੱਖ ਨਹੀਂ ਰਲਾਉਂਦੇ। ਉਹਨਾਂ ਨੂੰ ਕਿਵੇਂ ਸਮਝਾਵਾਂ ਕਾਕਾ, ਇਹ ਸਹੀ ਨਹੀਂ। ਦਿਲ ਦੁਖਦਾ ਹੈ ਜਦੋਂ ਉਸ ਦਾ ਸੁੱਜਿਆ ਮੂੰਹ ਵੇਖਦਾ ਹਾਂ। ਉਹ ਤਾਂ ਸ਼ਰੀਕ ਹਨ, ਤੂੰ ਤਾਂ ਆਪਣਾ ਹੈਂ। ਧਰਮ ਨਾਲ ਮੈਂ ਕਦੇ ਨਿੱਕੇ ਨਾਲ ਫ਼ਰਕ ਨਹੀਂ ਰੱਖਿਆ ਤੇ ਉਸ ਦੇ ਵੀ ਪੁੱਠੀ ਜਚ ਗਈ। ਭਰਾ ਤਾਂ ਬੰਦੇ ਦੀ ਬਾਂਹ ਹੁੰਦੇ ਹਨ ਤੇ ਭਰਾ ਬਿਨਾਂ ਬੂਟਾ ਕੀ ਕਰੇ? ਹੁਣ ਤੂੰ ਹੀ ਦੱਸ ਇਹ ਬੂਟਾ ਕਿਵੇਂ ਹਰਾ ਹੋਜੇ? ਮੇਰੀ ਨਿਗਾਹ ਘਰਦਿਆਂ ਵਿੱਚ ਸੀ। ਉਹ ਪਹਿਲਾਂ ਗੇੜਾ ਲਾ ਆਈ ਤੇ ਕੋੜਾ ਜਿਹਾ ਝਾਕ ਕੇ ਦੂਜਾ ਗੇੜਾ ਲਾਉਣ ਚਲੀ ਗਈ ਤੇ ਮੈਂ ਉਸ ਵੱਲ ਮਾੜਾ ਜਿਹਾ ਝਾਕ ਕੇ ਨੀਵੀਂ ਪਾ ਲਈ। ਬਾਬੂ ਜੀ, ਐਡੀ ਕੋਠੀ ਆ ਡਬਲ ਸਟੋਰੀ। ਰਹਿਣ ਵਾਲੇ ਦੋ ਟੋਟਰੂ ਹੀ ਆਂ। ਕੋਈ ਕਿਰਾਏਦਾਰ ਵੀ ਨਹੀਂ ਮਿਲਦਾ। 2 ਸਾਲਾਂ ਤੋਂ ਖਾਲੀ ਪਈ ਐ ਕੋਠੀ। ਨਹੀਂ ਬੰਦਾ ਕਿਰਾਏਦਾਰ ਦੇ ਜਵਾਕਾਂ 'ਤੇ ਲਾਲਚ ਹੀ ਲੱਗ ਜਾਵੇ। ਕਦੇ ਉਹਨਾਂ ਨਾਲ ਹੀ ਹੱਸ ਕੇ ਬੋਲ ਲਵੇ, ਭੋਰਾ ਮਨ ਹੀ ਪਰਚਾ ਲਵੇ। ਪਰ ਜੇ ਕਿਸਮਤ ਵਿੱਚ ਖੁਸ਼ੀ ਲਿਖੀ ਹੋਵੇ ਤਾਂ ਨਾ, ਸਾਰਾ ਦਿਨ ਇਕੱਲੇ ਬੈਠੇ ਰਹੋ। ਨਾ ਖਾਣ ਨੂੰ ਜੀਅ ਕਰੇ, ਨਾ ਭੁੱਖ ਲੱਗੇ। ਇਕੱਲਾ ਬੰਦਾ ਕੀ ਬਣਾਵੇ ਤੇ ਕੀ ਖਾਵੇ? ਬੱਸ ਦਿਨ, ਵਾਰ, ਤਰੀਕਾਂ ਤੇ ਸਾਲ ਗੁਜ਼ਰ ਰਹੇ ਹਨ। ਉਮਰ ਹੀ ਪੂਰੀ ਕਰੀ ਜਾਂਦੇ ਆਂ, ਹੋਰ ਕੀ ਐ? ਤੇ ਜਦੋਂ ਬੰਦਾ ਦਿਨ ਹੀ ਗਿਣਦਾ ਹੋਵੇ ਤਾਂ ਹੁਣ ਤੂੰ ਦੱਸ ਇਹ ਬੂਟਾ ਕਿਵੇਂ ਹਰਾ ਹੋਜੇ? ਮੈਂ ਉਸ ਨੂੰ ਪਲੇਟਫਾਰਮ ਆਲੇ ਸੀਮਿੰਟ ਦੇ ਬਣੇ ਬੈਂਚ 'ਤੇ ਬੈਠਣ ਦਾ ਇਸ਼ਾਰਾ ਕੀਤਾ ਤੇ ਅਸੀਂ ਦੋਨੇ ਬੈਠ ਗਏ। ਬਾਬੂ ਜੀ, ਸੁੱਖ ਨਾਲ ਰੱਬ ਨੇ ਸੋਹਣਾ ਮੁੰਡਾ ਦੇਤਾ। ਚੰਗਾ ਪੜ੍ਹ ਗਿਆ ਤੇ ਨੌਕਰੀ ਲੱਗ ਗਿਆ।
ਹੁਣ ਮੇਰੀ ਉਮਰ ਪੋਤੇ-ਪੋਤੀਆਂ ਖਿਡਾਉਣ ਦੀ ਹੈ। ਮਨ ਵਿੱਚ ਬਥੇਰੀਆਂ ਰੀਝਾਂ ਹਨ। ਘਰੇ ਨੂੰਹ ਆਵੇ, ਕੋਈ ਵਿਆਹ-ਸ਼ਾਦੀ ਵਾਲੇ ਚਾਅ-ਲਾਡ ਪੂਰੇ ਕਰੀਏ। ਪਰ ਨਹੀਂ ਜੀ, ਮੁੰਡਾ ਨਹੀਂ ਮੰਨਦਾ। ਦੱਸ ਭਾਈ, ਅਜੇ ਕੀ ਹੋਰ ਬੁੱਢਾ ਹੋਵੇਗਾ? ਸਾਡੀ ਉਮਰ ਤਾਂ ਖ਼ਿਆਲ ਕਰ ਲੈ। ਲੋਕਾਂ ਨੇ ਟੋਕ-ਟੋਕ ਕੇ ਦਿਮਾਗ ਹਿਲਾ ਦਿੱਤਾ, ਅਖੇ ਤੁਸੀਂ ਮੁੰਡੇ ਦਾ ਵਿਆਹ ਨਹੀਂ ਕਰਦੇ ਕਿ ਤੁਹਾਡੀ ਮੰਗ ਵੱਡੀ ਹੈ। ਇਸ ਦੀ ਮਾਂ ਅੱਡ ਮੇਰਾ ਖੂਨ ਪੀਂਦੀ ਹੈ, ਤੁਸੀਂ ਫ਼ਿਕਰ ਨਹੀਂ ਕਰਦੇ। ਬੰਦਾ ਪੁੱਛੇ, ਜਦੋਂ ਅਗਲਾ ਨਹੀਂ ਰਾਜ਼ੀ, ਮੈਂ ਤਾਂ ਕੀ ਕਰਾਉਣੋਂ ਰਿਹਾ ਵਿਆਹ? ਬੇਵਜ੍ਹਾ ਦੀ ਸਿਰਦਰਦੀ ਤੋਂ ਪਰੇਸ਼ਾਨੀ ਹੈ। ਫਿਰ ਹੁਣ ਤੂੰ ਹੀ ਦੱਸ, ਇਹ ਬੂਟਾ ਕਿਵੇਂ ਹਰਾ ਹੋ ਜੇ? ਬਾਬੂ ਜੀ, ਤੁਸੀਂ ਤਾਂ ਕਹਿ ਤਾ ਵੀ ਬੂਟਿਆ ਹਰਾ ਹੋ ਜਾ। ਸਰੀਰ ਨੂੰ ਝੋਰੇ ਝੋਖਿਆਂ ਨੇ ਝੰਬ ਸੁੱਟਿਆ ਹੈ। ਪ੍ਰਾਈਵੇਟ ਨੌਕਰੀ ਹੈ, ਕਦੇ-ਕਦੇ ਬੌਸ ਨਾਲ ਉੱਚੀ-ਨੀਵੀਂ ਗੱਲ ਹੋ ਜਾਂਦੀ ਹੈ। ਬਰਦਾਸ਼ਤ ਤੋਂ ਬਾਹਰ ਦੀ ਗੱਲ ਹੋ ਜੇ ਤਾਂ ਟੈਨਸ਼ਨ ਹੋ ਜਾਂਦੀ ਹੈ। 2 ਸਾਲਾਂ ਦਾ ਵਜ਼ਨ ਵੀ ਵਧਣ ਲੱਗ ਪਿਆ ਹੈ ਤੇ ਬਲੱਡ ਵੀ। ਨਬਜ਼ ਵੀ ਤੇਜ਼ ਚੱਲਦੀ ਹੈ। ਨਿੱਤ-ਨਿੱਤ ਗੋਲੀ ਖਾ ਕੇ ਸੌਂਦਾ ਹਾਂ ਨੀਂਦ ਵਾਲੀ। ਸ਼ੂਗਰ ਨੇ ਅੱਡ ਲਹੂ ਪੀਤਾ ਹੋਇਆ। ਖਾਣਾ-ਪੀਣਾ ਸਭ ਬੰਦ। ਤੇ ਬੂਟਾ ਕੀ ਕਰੇ ਤੇ ਕਿਵੇਂ ਹਰਾ ਹੋ ਜੇ? ਉਹ ਦੂਜਾ ਗੇੜਾ ਵੀ ਲਾ ਆਈ। ਸਾਨੂੰ ਬੈਠਿਆਂ ਨੂੰ ਵੇਖ ਕੇ ਉਸ ਦਾ ਰੰਗ ਬਦਲ ਗਿਆ ਤੇ ਉਸ ਨੇ ਭਾਂਪ ਲਿਆ ਕਿ ਅੱਜ ਦੀ ਇਹਨਾਂ ਦੀ ਸੈਰ ਕੈਂਸਲ। ਮੈਂ ਵੀ ਉਸ ਦੀ ਰਮਜ਼ ਪਹਿਚਾਣਦਾ ਸੀ, ਪਰ ਬੂਟੇ ਦੀ ਕਹਾਣੀ ਅਜੇ ਚਾਲੂ ਸੀ। ਮੈਂ ਟੇਢੀ ਜਿਹੀ ਅੱਖ ਨਾਲ ਉਸ ਨੂੰ ਬੱਸ ਹੁਣੇ ਹੀ ਚੱਲਦੇ ਹਾਂ ਕਹਿ ਕੇ ਇਸ਼ਾਰਾ ਕੀਤਾ। ਮੈਨੂੰ ਨਾ ਉੱਠਦੇ ਨੂੰ ਵੇਖ ਕੇ ਉਹ ਟਾਈਮ ਪਾਸ ਕਰਨ ਲਈ ਦੂਸਰੇ ਪਲੇਟਫਾਰਮ ਨੂੰ ਜਾਂਦੀਆਂ ਪੌੜੀਆਂ 'ਤੇ ਚੜ੍ਹ ਗਈ। ਬੂਟਾ ਰਾਮਾ, ਇਹ ਸਮੱਸਿਆਵਾਂ ਤਾਂ ਜ਼ਿੰਦਗੀ ਵਿੱਚ ਚੱਲਦੀਆਂ ਹੀ ਰਹਿੰਦੀਆਂ ਹਨ, ਪਰ ਇਸ ਤਰ੍ਹਾਂ ਹੌਸਲਾ ਹਾਰਨ ਤੇ ਨਿਰਾਸ਼ਾ ਫੜਨ ਨਾਲ ਕੁਝ ਨਹੀਂ ਹੋਣ ਵਾਲਾ। ਹੌਸਲਾ ਰੱਖ ਤੇ ਪਰਮਾਤਮਾ ਦਾ ਨਾਮ ਲਿਆ ਕਰ। ਮੈਂ ਗੱਲ ਮੁਕਾਉਣ ਦੇ ਲਹਿਜੇ ਨਾਲ ਕਿਹਾ। ਬਾਬੂ ਜੀ, ਰੱਬ ਦਾ ਨਾਮ ਲੈਣ ਲਈ ਵੀ ਮਨ ਦੀ ਇਕਾਗਰਤਾ ਚਾਹੀਦੀ ਹੈ। ਇੰਨੀਆਂ ਟੈਨਸ਼ਨਾਂ ਨਾਲ ਰੱਬ ਦਾ ਨਾਮ ਵੀ ਨਹੀਂ ਲਿਆ ਜਾਂਦਾ। ਜਦੋਂ ਕੋਈ ਮਨ ਹੌਲਾ ਕਰਨ ਦੀ ਘਰੇ ਗੱਲ ਕਰਦਾ ਹੈ ਤਾਂ ਇਹ ਇੰਨਾ ਹੀ ਕਹੂ, ਆਪਾਂ ਨੂੰ ਕਿਸੇ ਨੇ ਨਜ਼ਰ ਲਾ ਦਿੱਤੀ। ਆਪਾਂ ਲੋਕਾਂ ਕੋਲ ਬਾਹਲੀ ਖੁਸ਼ੀ ਜ਼ਾਹਰ ਕਰਦੇ ਸੀ। ਹਰ ਨਵੀਂ ਚੀਜ਼ ਲੋਕਾਂ ਨੂੰ ਵਿਖਾਉਂਦੇ ਸੀ। ਲੋਕ ਜਰਦੇ ਨਹੀਂ ਸੀ ਕਿਸੇ ਨੂੰ ਖੁਸ਼ ਵੇਖ ਕੇ। ਬਾਬੂ ਜੀ, ਤੁਸੀਂ ਦੱਸੋ ਇਹਨਾਂ ਗੱਲਾਂ ਦੀ ਕੀ ਤੁਕ ਬਣੀ? ਲੋਕਾਂ ਦੀ ਨਜ਼ਰ ਨੂੰ ਕੀ ਅਸੀਂ ਸੋਨੇ ਦੇ ਭਾਂਡਿਆਂ ਵਿੱਚ ਰੋਟੀ ਖਾਂਦੇ ਸੀ ਜਾਂ ਕਿਤੇ ਠੱਗੀ ਮਾਰ ਕੇ ਕੋਠੀ ਪਾ ਲਈ? ਆਪਣੀ ਮਿਹਨਤ ਦਾ ਖਾਂਦੇ ਤੇ ਪਹਿਨਦੇ ਹਾਂ। ਇਹ ਨਜ਼ਰ ਸਾਨੂੰ ਹੀ ਲੱਗਣੀ ਸੀ। ਜਦੋਂ ਖੁਸ਼ੀ ਦਾ ਕੋਈ ਵੀ ਮੁੱਢ ਨਹੀਂ, ਫਿਰ ਹੁਣ ਤੂੰ ਹੀ ਦੱਸ ਇਹ ਬੂਟਾ ਕਿਵੇਂ ਹਰਾ ਹੋ ਜੇ?
ਕੀ ਦੱਸਾਂ ਯਾਰ, ਕਹਿ ਕੇ ਮੈਂ ਉਸ ਤੋਂ ਖਹਿੜਾ ਜਿਹਾ ਛੁਡਾ ਕੇ ਚੱਲ ਪਿਆ, ਕਿਉਂਕਿ ਉਹ ਹੁਣ ਪਲੇਟਫਾਰਮ 'ਤੇ ਆਪਣੀਆਂ ਪੌੜੀਆਂ ਦਾ ਗੇੜਾ ਵੀ ਪੂਰਾ ਕਰਕੇ ਆ ਗਈ ਸੀ। ਇਸ ਤੋਂ ਪਹਿਲਾਂ ਕਿ ਬੂਟਾ ਰਾਮ ਦੇ ਘਰੇ ਹੁੰਦਾ ਮਹਾਂਭਾਰਤ ਸਾਡੇ ਘਰੇ ਆ ਵੜੇ। ਬੂਟੇ ਦੇ ਹਰੇ ਹੋਣ ਬਾਰੇ ਸੋਚਦਾ-ਸੋਚਦਾ ਮੈਂ ਆਪਣੇ ਘਰ ਨੂੰ ਚੱਲ ਪਿਆ, ਪਰ ਮੇਰੀ ਸੁਰਤਾ ਬੂਟਾ ਰਾਮ ਦੀਆਂ ਗੱਲਾਂ ਵਿੱਚ ਹੀ ਸੀ। ਤੁਸੀਂ ਵੀ ਬੂਟਾ ਰਾਮ ਦੀਆਂ ਗੱਲਾਂ ਬਾਰੇ ਜ਼ਰੂਰ ਕਮੈਂਟ ਕਰਕੇ ਦੱਸੋ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।